ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਕੱਲ ਪੂਰਨਮਾਸ਼ੀ ਦੇ ਦਿਨ ਚਾਰ ਰੁਪਏ ਦਾ ਇਹ ਇੱਕ ਕੰਮ ਕਰ ਲੈਂਦੇ ਹੋ, ਤੁਹਾਡੇ ਸਾਰੇ ਹੀ ਪ੍ਰਕਾਰ ਦੇ ਬਿਜ਼ਨਸ ਚੱਲਣੇ ਸ਼ੁਰੂ ਹੋ ਜਾਣਗੇ, ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਖਦੇ ਹਨ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਕਿਸਾਨ ਰਿਹਾ ਕਰਦਾ ਸੀ। ਕਹਿੰਦੇ ਉਂਝ ਕਹਿਣ ਨੂੰ ਕਿਸਾਨ ਸੀ, ਪਰ ਆਪਣੇ ਕੋਲ ਉਹਦੀ ਜ਼ਮੀਨ ਨਹੀਂ ਸੀ। ਲੋਕਾਂ ਦੀ ਜ਼ਮੀਨ ਵਿੱਚ ਹੀ ਕੰਮ ਕਰਿਆ ਕਰਦਾ ਸੀ ਤੇ ਕੰਮ ਬੜੀ ਨੀਅਤ ਸਾਫ਼ ਨਾਲ ਕਰਿਆ ਕਰਦਾ ਸੀ। ਇਸ ਕਰਕੇ ਲੋਕ ਉਹਨੂੰ ਆਪਣੇ ਖੇਤਾਂ ਵਿੱਚ ਆਪ ਸੱਦ ਕੇ ਕੰਮ ਦਿਆ ਕਰਦੇ ਸਨ। ਜੋ ਉਹਨੂੰ ਧਨ ਰਾਸ਼ੀ ਮਿਲਦੀ, ਉਹਦੇ ਨਾਲ ਉਹਦਾ ਘਰ ਦਾ ਗੁਜ਼ਾਰਾ ਹੁੰਦਾ ਸੀ। ਕਹਿੰਦੇ ਅੱਜ ਜਦੋਂ ਕੰਮ ਕੀਤਾ ਤੇ ਸੇਠ ਦੇ ਜ਼ਿੰਮੇਵਾਰ ਦੇ ਕੋਲ ਗਿਆ ਤੇ ਜਾ ਕੇ ਕਿਹਾ, ਮੈਨੂੰ ਧਨ ਰਾਸ਼ੀ ਦਿਓ ਜਿੰਨੀ ਅੱਜ ਦੀ ਮੇਰੀ ਬਣ ਚੁੱਕੀ ਹੈ, ਕਿਉਂਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਮੇਰੇ ਕੋਲ ਨਹੀਂ ਸੀ। ਵਾਢੀ ਦਾ ਸੀਜ਼ਨ ਹੋਣ ਕਰਕੇ ਹੁਣ ਖੇਤ ਦੇ ਵਿੱਚੋਂ ਜਦੋਂ ਨਵਾਂ ਕੰਮ ਸ਼ੁਰੂ ਹੋਣਾ ਸੀ, ਉਦੋਂ ਹੀ ਤਾਂ ਕੰਮ ਮਿਲਣਾ ਸੀ। ਕਹਿੰਦੇ ਅੱਜ ਉਹਨੂੰ ਕਿੰਨੇ ਹੀ ਦਿਨਾਂ ਦੇ ਬਾਅਦ ਕੰਮ ਮਿਲਿਆ ਸੀ ਤੇ ਉਹ ਜ਼ਿਮੀਂਦਾਰ ਕਹਿਣ ਲੱਗਾ, ਭਰਾਵਾ ਕੰਮ ਤੇ ਤੂੰ ਸੋਹਣਾ ਕਰਦਾ ਹੈ, ਪਰ ਤੈਨੂੰ ਹਮੇਸ਼ਾ ਹੀ ਘਰ ਜਾਣ ਦੀ ਕਾਹਲ ਪਈ ਹੁੰਦੀ ਹੈ। ਕੱਲ੍ਹ ਸਵੇਰੇ ਤੂੰ ਛੇਤੀ ਆ ਜਾਈਂ ਤੇ ਬੜੇ ਸਾਰੇ ਕੰਮ ਕਰਨੇ ਹਨ। ਉਹਨੇ ਕਿਹਾ, ਠੀਕ ਹੈ। ਉਹਨੇ ਸੇਠ ਤੋਂ ਚਾਰ ਰੁਪਏ ਆਪਣੀ ਦਿਹਾੜੀ ਲੈ ਲਈ ਤੇ ਚਲਿਆ ਗਿਆ। ਰਾਸ਼ਨ ਖਰੀਦਣ ਤੋਂ ਤੱਕ ਆਪਣੀ ਘਰਵਾਲੀ ਨੂੰ ਜਾ ਕੇ ਦੇ ਦਿੱਤਾ। ਕਹਿੰਦਾ ਕਿ ਭਾਗਵਾਨੇ, ਇਹਦੇ ਨਾਲ ਆਪਣੇ ਕਈ ਸਾਰੇ ਹੁਣ ਦਿਨ ਲੰਘ ਜਾਣਗੇ। ਉਹਦੀ ਪਤਨੀ ਕਹਿੰਦੀ ਕਿ ਹੁਣ ਰੋਜ਼ ਕੰਮ ਮਿਲਿਆ ਕਰੇਗਾ ਤਾਂ ਕਈ ਦਿਨ ਲੰਘਣਗੇ, ਤਾਂ ਕੁਝ ਦਿਨ ਖਾ ਕੇ ਫਿਰ ਉਵੇਂ ਹੀ ਦਿਨ ਆ ਜਾਣਗੇ। ਉਹਨੇ ਕਿਹਾ ਕਿ ਨਹੀਂ, ਹੁਣ ਜਿਹੜੇ ਦਿਨ ਹਨ ਉਹ ਸੁਖਾਲੇ ਆ ਜਾਣਗੇ, ਹੁਣ ਰੋਜ਼ ਹੀ ਕੰਮ ਮਿਲ ਜਾਇਆ ਕਰੂਗਾ। ਕਹਿੰਦੇ ਕਿ ਅਗਲੀ ਸਵੇਰ ਹੋਈ ਤੇ ਉਹੀ ਜ਼ਿਮੀਂਦਾਰ ਦੇ ਕੋਲ ਗਿਆ। ਜਾ ਕੇ ਜ਼ਿਮੀਂਦਾਰ ਨੇ ਕੰਮ ਦੱਸ ਦਿੱਤਾ ਤੇ ਹੁਣ ਇੰਨੀ ਤਿੱਖੜ ਧੁੱਪ ਸੀ, ਸਾਰੇ ਜਾਣੇ ਜਿੰਨੇ ਹੀ ਖੇਤਾਂ ਵਿੱਚ ਕਾਮੇ ਸਨ ਉਹ ਲੱਗੇ ਹੋਏ ਸਨ। ਸਾਰੇ ਜਾਣੇ ਹੁਣ ਆਰਾਮ ਕਰਨ ਦੇ ਲਈ ਆਸੇ-ਪਾਸੇ ਰੁੱਖਾਂ ਦੀ ਤਲਾਸ਼ ਕਰਨ ਲੱਗੇ ਤੇ ਜਾ ਕੇ ਬੈਠ ਗਏ। ਪਰ ਇਹ ਅਜੇ ਵੀ ਪੂਰੀ ਨੀਅਤ ਸਾਫ਼ ਤੇ ਇਮਾਨਦਾਰੀ ਦੇ ਨਾਲ ਖੇਤ ਵਿੱਚ ਕੰਮ ਕਰਦਾ ਪਿਆ ਸੀ। ਕਹਿੰਦੇ ਉੱਥੋਂ ਰਾਜਾ ਲੰਘਦਾ ਪਿਆ ਸੀ ਤੇ ਰਾਜੇ ਨੇ ਵੇਖਿਆ ਇੱਥੇ ਕੋਈ ਵੀ ਇੰਨੀ ਚਿੜੀ ਕਾਂ ਨਹੀਂ ਦਿਖ ਰਿਹਾ ਤੇ ਜਿਹੜਾ ਕੋਈ ਵੀ ਬਾਹਰ ਨਹੀਂ ਮੈਨੂੰ ਦਿਖਦਾ ਕਿ ਕੋਈ ਤੁਰਿਆ ਫਿਰਦਾ ਹੋਵੇ ਇੰਨੀ ਗਰਮੀ ਦੇ ਵਿੱਚ। ਇਹ ਵਿਅਕਤੀ ਤਾਂ ਇਕੱਲਾ ਹੀ ਖੇਤਾਂ ਵਿੱਚ ਕੰਮ ਕਰਦਾ ਪਿਆ ਹੈ।
ਉਹਨੂੰ ਆਵਾਜ਼ ਲਗਾਈ। ਉਹਨੇ ਵੇਖ ਕੇ ਕਿਹਾ, ਰਾਜਾ, ਇਸ ਸਮੇਂ ਤੁਸੀਂ ਇੱਥੇ? ਉਹਨੇ ਰਾਜੇ ਨੇ ਕਿਹਾ, ਤੂੰ ਦੱਸ ਤੂੰ ਕੌਣ ਹੈ ਤੇ ਕੀ ਕਰਦਾ ਪਿਆ ਹੈ? ਇੱਥੇ ਉਹਨੇ ਕਿਹਾ ਕਿ ਰਾਜਾ, ਮੈਂ ਤੁਹਾਡੇ ਨਗਰ ਦਾ ਕਿਸਾਨ ਹਾਂ, ਪਰ ਮੇਰੇ ਕੋਲ ਆਪਣੀ ਜ਼ਮੀਨ ਨਹੀਂ, ਮੈਂ ਲੋਕਾਂ ਦੇ ਖੇਤਾਂ 'ਚ ਕੰਮ ਕਰਦਾ ਹਾਂ। ਉਹਨੇ ਕਿਹਾ, ਠੀਕ ਹੈ, ਫਿਰ ਤੂੰ ਦੱਸ ਮੈਨੂੰ ਤੈਨੂੰ ਕਿੰਨੀ ਦਿਹਾੜੀ ਮਿਲ ਜਾਂਦੀ ਹੈ? ਉਹਨੇ ਕਿਹਾ, ਚਾਰ ਰੁਪਏ। ਉਹਨੇ ਕਿਹਾ, ਇੰਨੀ ਸਖਤ ਮਿਹਨਤ ਤੂੰ ਕਰਦਾ ਹੈ, ਦਿਹਾੜੀ ਤੈਨੂੰ ਚਾਰ ਰੁਪਏ ਮਿਲਦੀ ਹੈ? ਕਹਿੰਦਾ, ਜੀ ਹਾਂਜੀ। ਕਹਿੰਦੇ, ਚਾਰ ਰੁਪਇਆਂ ਨਾਲ ਤੂੰ ਗੁਜ਼ਾਰਾ ਕਰ ਲੈਂਦਾ ਹੈ? ਆਖਦਾ, ਜੀ ਹਾਂਜੀ, ਮੈਂ ਚਾਰ ਰੁਪਇਆਂ ਦੇ ਨਾਲ ਵਧੀਆ ਗੁਜ਼ਾਰਾ ਕਰ ਲੈਂਦਾ ਹਾਂ। ਰਾਜਾ ਕਹਿੰਦਾ, ਇੰਨੇ ਨੂੰ ਤੂੰ ਇੰਨਾ ਵੱਡਾ ਜੇ ਤੂੰ ਪਰਿਵਾਰ ਦੇ ਵਿੱਚ ਦੱਸਦਾ ਪਿਆ ਹੈ, ਤੇਰੇ ਪਰਿਵਾਰ ਵਿੱਚ ਤੇਰੇ ਮਾਂ-ਪਿਓ ਵੀ ਹਨ, ਤੇਰੇ ਬੱਚੇ ਵੀ ਹਨ, ਤੇਰੀ ਪਤਨੀ ਵੀ ਹੈ, ਤੇ ਤੂੰ ਫਿਰ ਇਹਨਾਂ ਚਾਰ ਰੁਪਇਆਂ ਦੇ ਨਾਲ ਗੁਜ਼ਾਰਾ ਕਿਵੇਂ ਕਰ ਲੈਂਦਾ ਹੈ? ਤੂੰ ਦੱਸ, ਚਾਰ ਰੁਪਏ ਦਾ ਗੁਜ਼ਾਰਾ ਇੰਨੀ ਮੁਸ਼ਕਿਲ ਨਾਲ ਕਿੱਦਾਂ ਕਰਦਾ ਹੋਵੇਂਗਾ? ਕਹਿੰਦਾ, ਰਾਜਨ, ਮੈਂ ਕਹਿੰਦਾ ਕਿ ਜਿਹੜੇ ਮੈਨੂੰ ਚਾਰ ਰੁਪਏ ਮਿਲਦੇ ਹਨ, ਉਹਨਾਂ ਦੇ ਨਾਲ ਮੈਂ ਇਸ ਤਰੀਕੇ ਦੇ ਨਾਲ ਗੁਜ਼ਾਰਾ ਕਰਦਾ ਹਾਂ। ਇੱਕ ਰੁਪਇਆ ਮੈਂ ਆਪਣੀ ਘਰਵਾਲੀ ਨੂੰ ਦੇ ਦਿੰਦਾ ਹਾਂ, ਜਿਹਦੇ ਨਾਲ ਅਸੀਂ ਸਾਰਾ ਹੀ ਪਰਿਵਾਰ ਪ੍ਰਸ਼ਾਦਾ ਪਾਣੀ ਛਕਦੇ ਹਾਂ। ਦੂਜਾ ਰੁਪਇਆ ਜਿਹੜਾ ਹੈ ਉਹ ਮੈਂ ਉਧਾਰ ਦੇ ਦਿੰਦਾ ਹਾਂ ਤੇ ਤੀਜਾ ਮੈਂ ਵਿਆਜ ਦੇ ਦਿੰਦਾ ਹਾਂ, ਭਾਵ ਕਿ ਆਪਣਾ ਕਰਜ਼ਾ ਵੀ ਚੁਕਾ ਰਿਹਾ ਹਾਂ, ਤੇ ਚੌਥਾ ਜਿਹੜਾ ਹੈ ਮੈਂ ਰੋਜ਼ ਖੂਹ ਵਿੱਚ ਸੁੱਟ ਦਿੰਦਾ ਹਾਂ। ਰਾਜਾ ਕਹਿੰਦਾ, ਤੈਨੂੰ ਚਾਰ ਰੁਪਏ ਮਿਲਦੇ ਹਨ ਤੇ ਉਹਦੇ ਵਿੱਚੋਂ ਉਹ ਚਾਰ ਰੁਪਇਆਂ ਵਿੱਚੋਂ ਵੀ ਤੂੰ ਉਧਾਰ ਦਿੰਦਾ ਤੇ ਕਰਜ਼ਾ ਵੀ ਚੁਕਾ ਦਿੰਦਾ ਹੈ ਤੇ ਖੂਹ ਵਿੱਚ ਕਿਉਂ ਸੁੱਟ ਦਿੰਦਾ ਹੈ? ਆਪ ਵੀ ਪ੍ਰਸ਼ਾਦਾ ਖਾਂਦਾ ਹੈ, ਇਹ ਚਾਰ ਰੁਪਇਆਂ 'ਚ ਤੂੰ ਇੰਨਾ ਕੁਝ ਕਿਵੇਂ ਕਰ ਲੈਂਦਾ ਹੈ? ਮੇਰੇ ਨਾਲ ਤੂੰ ਮਜ਼ਾਕ ਕਰਦਾ ਪਿਆ ਹੈ। ਤੂੰ ਸੱਚ-ਸੱਚ ਦੱਸ, ਤੈਨੂੰ ਕਿਹੜੀ ਇੰਨੀ ਦਿਹਾੜੀ ਮਿਲਦੀ ਹੈ ਕਿ ਤੂੰ ਬਾਕੀ ਰੁਪਇਆਂ ਦੇ ਨਾਲ ਕਿਵੇਂ ਘਰ ਦਾ ਖਰਚਾ ਚਲਾਵੇਂਗਾ? ਉਹਨੇ ਕਿਹਾ, ਰਾਜਨ, ਚਾਰ ਰੁਪਏ ਹੀ ਮਿਲਦੇ ਹਨ। ਵੇਖੋ, ਪਹਿਲਾਂ ਜਿਹੜਾ ਇੱਕ ਰੁਪਇਆ ਮਿਲਦਾ ਉਹਦੇ ਨਾਲ ਆਪਣਾ ਤੇ ਆਪਣੀ ਪਤਨੀ ਦਾ ਪੇਟ ਭਰਦਾ ਹਾਂ। ਜਿਹੜਾ ਦੂਜਾ ਰੁਪਇਆ ਉਹਦੇ ਨਾਲ ਮੈਂ ਬੱਚਿਆਂ ਦਾ ਢਿੱਡ ਭਰਦਾ ਹਾਂ, ਉਹਨਾਂ ਨੂੰ ਮੈਂ ਉਧਾਰ ਹੀ ਦਿੰਦਾ ਪਿਆ ਹਾਂ। ਉਹ ਅੱਗੇ ਚੱਲ ਕੇ ਉਹੀ ਰੁਪਇਆਂ ਦਾ ਮੈਨੂੰ ਖਵਾਉਣਗੇ ਤੇ ਬੁਢਾਪੇ ਵਿੱਚ ਹਮੇਸ਼ਾ ਲਈ ਮੇਰਾ ਸਾਥ ਬਣ ਜਾਣਗੇ। ਸਮਾਂ ਆਉਣ ਤੇ ਮੇਰਾ ਉਧਾਰ ਚੁਕਤਾ ਕਰ ਦੇਣਗੇ। ਕਹਿੰਦਾ, ਤੀਸਰਾ ਜੋ ਮੈਂ ਵਿਆਜ ਦਿੰਦਾ ਪਿਆ ਹਾਂ, ਕਰਜ਼ ਚੁਕਾਉਂਦਾ ਪਿਆ ਹਾਂ, ਉਹ ਮੈਂ ਆਪਣੇ ਮਾਂ-ਪਿਓ ਨੂੰ ਖਵਾਉਂਦਾ ਹਾਂ, ਉਹਨਾਂ ਦਾ ਕਰਜ਼ ਚੁਕਾ ਰਿਹਾ ਹਾਂ ਜੋ ਉਹਨਾਂ ਨੇ ਮੈਨੂੰ ਉਧਾਰ ਦਿੱਤਾ ਸੀ, ਉਸ ਦਾ ਵਿਆਜ ਵੀ ਅਦਾ ਕਰਦਾ ਪਿਆ ਹਾਂ। ਕਹਿੰਦੇ ਕਿ ਚੌਥਾ ਫਿਰ ਤੂੰ ਖੂਹ ਵਿੱਚ ਕਿਵੇਂ ਸੁੱਟ ਦਿੰਦਾ ਹੈ? ਕਹਿੰਦਾ, ਜੀ ਚੌਥੇ ਰੁਪਏ ਦੇ ਨਾਲ ਮੈਂ ਰੋਜ਼ ਦਾਨ ਪੁੰਨ ਦਾ ਕੰਮ ਕਰਦਾ ਹਾਂ। ਗੁਰੂ ਘਰ ਨੂੰ ਪ੍ਰਸ਼ਾਦਾ ਛਕਾਉਣਾ ਤੇ ਆਪਣੇ ਦਰ ਤੇ ਕਿਸੇ ਨੂੰ ਵੀ ਮੈਂ ਖਾਲੀ ਜਾਣ ਨਹੀਂ ਦਿੰਦਾ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜੇ ਨੂੰ ਲੱਗਾ ਅਕਲਮੰਦ ਹੋਣ ਦੇ ਨਾਲ-ਨਾਲ ਸਿਆਣਾ ਤੇ ਗਿਆਨਵਾਨ ਵੀ ਹੈ।
ਰਾਜਾ ਕਹਿੰਦਾ ਕਿ ਠੀਕ ਹੈ, ਜੋ ਤੂੰ ਮੈਨੂੰ ਇਹ ਸਵਾਲ ਦੇ ਜਵਾਬ ਦੱਸੇ। ਇਹਦਾ ਤੇ ਤੂੰ ਮੈਨੂੰ ਜਵਾਬ ਸਾਰੇ ਦੱਸ ਦਿੱਤੇ ਹਨ ਤੇ ਇਸ ਦਾ ਤੂੰ ਕਿਸੇ ਨਾਲ ਹੁਣ ਕੋਈ ਜ਼ਿਕਰ ਨਹੀਂ ਕਰਨਾ। ਜੇਕਰ ਤੇਰੇ ਕੋਲੋਂ ਇਹਦੇ ਬਾਰੇ ਕੋਈ ਪੁੱਛੇ ਕਿ ਜਿੰਨਾ ਚਿਰ ਤੂੰ ਮੇਰਾ ਸੌ ਵਾਰ ਮੂੰਹ ਨਹੀਂ ਵੇਖ ਲੈਂਦਾ, ਓਨਾ ਚਿਰ ਤੂੰ ਇਹਦਾ ਜਵਾਬ ਨਹੀਂ ਦੇਣਾ। ਰਾਜਾ ਹੁਣ ਉਹਦੀ ਬੁੱਧੀ ਪਰਖਣਾ ਚਾਹੁੰਦਾ ਸੀ। ਹੁਣ ਰਾਜੇ ਨੇ ਇਹ ਸਵਾਲ ਜਾ ਕੇ ਆਪਣਾ ਜਿਹੜਾ ਪੂਰਾ ਦਰਬਾਰ ਲੱਗਾ ਸੀ ਉਹਦੇ 'ਚ ਕੀਤਾ। ਕਹਿੰਦੇ ਕਿ ਆਪਣੇ ਨਗਰ 'ਚ ਇੱਕ ਕਿਸਾਨ ਹੈ, ਰੋਜ਼ ਜਦੋਂ ਕੰਮ ਕਰਦਾ ਹੈ ਉਹਨੂੰ ਚਾਰ ਰੁਪਏ ਮਿਲਦੇ ਹਨ। ਇੱਕ ਰੁਪਇਆ ਖੁਦ ਖਰਚ ਕਰਦਾ ਹੈ, ਇੱਕ ਉਧਾਰ ਦਿੰਦਾ ਹੈ, ਇੱਕ ਕਰਜ਼ ਚੁਕਤਾ ਕਰ ਦਿੰਦਾ ਹੈ, ਚੌਥਾ ਖੂਹ ਵਿੱਚ ਸੁੱਟ ਦਿੰਦਾ ਹੈ। ਦੱਸੋ ਇਹ ਕੀ ਕੰਮ ਹਨ? ਕਹਿੰਦੇ ਕਿ ਸਾਰਿਆਂ ਦੇ ਮੂੰਹ ਝੁਕ ਗਏ ਤੇ ਰਾਜੇ ਨੇ ਸਾਰਿਆਂ ਨੂੰ ਸੱਤ ਦਿਨ ਦਾ ਕੰਮ ਦਿੱਤਾ ਤੇ ਕਿਹਾ, ਇਸ ਦਾ ਜੋ ਵੀ ਜਵਾਬ ਦੇਵੇਗਾ ਉਹਨੂੰ ਮੈਂ ਮੂੰਹ ਮੰਗਿਆ ਇਨਾਮ ਦੇ ਦੇਵਾਂਗਾ। ਕਹਿੰਦੇ ਕਿ ਹੁਣ ਸਾਰੇ ਜਾਣੇ ਸੋਚਣ ਲੱਗੇ ਕਿ ਹੁਣ ਇੱਕ ਇਹ ਜਿਹੜਾ ਮੰਤਰੀ ਹੈ ਉਸ ਨੂੰ ਕਿਸੇ ਸੈਨਿਕ ਤੋਂ ਪਤਾ ਚੱਲਿਆ ਕਿ ਰਾਜਾ ਕੱਲ੍ਹ ਪਰਸੋਂ ਕਿਸੇ ਥਾਂ ਤੇ ਗਿਆ ਸੀ ਤੇ ਕਿਸੇ ਕਿਸਾਨ ਨੂੰ ਮਿਲਿਆ ਸੀ। ਤੇ ਕਹਿੰਦੇ ਹੁਣ ਉਹ ਮੰਤਰੀ ਪੁੱਛਦੇ ਪੁੱਛਦੇ ਉਸ ਥਾਂ ਤੇ ਪਹੁੰਚ ਗਏ। ਜਾ ਕੇ ਉਹਨੂੰ ਪੁੱਛਦੇ ਹਨ ਕਿ ਰਾਜਾ ਤੈਨੂੰ ਮਿਲਿਆ ਸੀ? ਉਹਨੇ ਕਿਹਾ, ਹਾਂ, ਮੈਨੂੰ ਮਿਲਿਆ ਸੀ। ਕਹਿੰਦੇ ਰਾਜੇ ਨੇ ਮੈਨੂੰ ਚਾਰ ਸਵਾਲ ਕੀਤੇ, ਮੈਂ ਉਹਦੇ ਜਵਾਬ ਦੇ ਦਿੱਤੇ। ਉਹ ਕਹਿੰਦਾ ਕਿ ਮੰਤਰੀ, ਤੁਸੀਂ ਉਹ ਸਵਾਲ ਤੁਹਾਨੂੰ ਕੀਤੇ ਕਿ ਤੁਹਾਨੂੰ ਹੀ ਜਵਾਬ ਆਉਣੇ ਚਾਹੀਦੇ ਹਨ, ਮੈਂ ਤੇ ਕਿਸਾਨ ਹਾਂ, ਮੈਨੂੰ ਕਿੱਥੋਂ ਜਵਾਬ ਆਉਣਗੇ? ਉਹਨੇ ਕਿਹਾ, ਨਹੀਂ, ਤੂੰ ਜਵਾਬ ਦੇ। ਉਹਨੇ ਚਾਰ ਸਵਾਲ ਤੈਨੂੰ ਕੀਤੇ ਹਨ ਤੇ ਉਹਦੇ ਜਵਾਬ ਕੀ ਹਨ ਤੇ ਸਾਨੂੰ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਆਉਂਦੇ। ਰਾਜੇ ਨੇ ਮੈਨੂੰ ਕਿਹਾ ਹੈ ਕਿ ਇਹਨਾਂ ਸਵਾਲਾਂ ਦੇ ਜਵਾਬ ਮੈਂ ਉਦੋਂ ਹੀ ਦੇ ਸਕਦਾ ਹਾਂ, ਉਸ ਕਿਸਾਨ ਨੇ ਕਿਹਾ, ਜਦੋਂ ਮੈਂ ਰਾਜੇ ਦਾ ਮੂੰਹ ਸੌ ਵਾਰ ਵੇਖ ਲਵਾਂ। ਹੁਣ ਉਹ ਕਹਿੰਦਾ ਕਿ ਇੱਕ ਬੜੀ ਵੱਡੀ ਦੁਵਿਧਾ ਹੈ। ਹੁਣ ਉਹਨੂੰ ਯਾਦ ਆਇਆ ਕਿ ਰਾਜੇ ਨੇ ਐਸਾ ਸੋਨੇ ਦਾ ਸਿੱਕਾ ਛੁਪਵਾਇਆ ਹੋਇਆ ਹੈ, ਰਾਜੇ ਦਾ ਮੁਖ ਛੁਪਿਆ ਹੋਇਆ ਹੈ। ਉਹਨੇ ਕਿਹਾ, ਇੱਕ ਹੱਲ ਹੈ। ਹੁਣ ਉਹਨੇ ਇੱਕ ਵਾਰੀ ਉਹਨੂੰ ਸੋਨੇ ਦੇ ਸਿੱਕੇ ਦਿੱਤੇ ਜਿਸ ਤੇ ਰਾਜੇ ਦਾ ਮੁਖ ਛੁਪਿਆ ਹੋਇਆ ਸੀ। ਹੁਣ ਉਹ ਕਿਸਾਨ ਨੇ ਸਾਰੇ ਹੀ ਸਿੱਕਿਆਂ ਤੇ ਰਾਜੇ ਦਾ ਮੁਖ ਵੇਖਿਆ ਤੇ ਹੁਣ ਉਹ ਸਿੱਕੇ ਉਹਨੇ ਆਪਣੀ ਜਿਹੜੀ ਧੋਤੀ ਪਾਈ ਸੀ ਉਹਦੇ ਨਾਲ ਬੰਨ੍ਹ ਲਏ। ਹੁਣ ਉਹਨੂੰ ਚਾਰੇ ਹੀ ਸਵਾਲਾਂ ਦੇ ਜਵਾਬ ਦੱਸ ਦਿੱਤੇ। ਅਗਲੀ ਸਵੇਰ ਹੋਈ ਤੇ ਉਹਨੇ ਕਿਹਾ, ਰਾਜਨ, ਮੈਨੂੰ ਇਹਨਾਂ ਸਵਾਲਾਂ ਦੇ ਜਵਾਬ ਪਤਾ ਹਨ। ਉਹਨੇ ਸਾਰੇ ਦਰਬਾਰ 'ਚ ਕਿਹਾ, ਇੱਕ ਰੁਪਇਆ ਉਹ ਕਿਸਾਨ ਆਪ ਤੇ ਉਹਦੀ ਪਤਨੀ ਖਾਂਦੇ ਹਨ, ਦੂਜਾ ਰੁਪਇਆ ਉਹ ਆਪਣੇ ਬੱਚਿਆਂ ਨੂੰ ਖਵਾਉਂਦਾ ਤੇ ਉਧਾਰ ਦਿੰਦਾ ਹੈ, ਤੀਜਾ ਰੁਪਇਆ ਮਾਂ-ਪਿਓ ਨੂੰ ਕਮਾ ਕੇ ਦਿੰਦਾ ਹੈ, ਉਹਨਾਂ ਦਾ ਕਰਜ਼ ਚੁਕਤਾ ਕਰਦਾ ਪਿਆ ਹੈ, ਚੌਥਾ ਰੁਪਇਆ ਉਹ ਦਾਨ ਧਰਮ ਤੇ ਲਗਾਉਂਦਾ ਹੈ, ਉਹ ਖੋਜ ਸੁੱਟਦਾ ਪਿਆ ਹੈ, ਉਹ ਖੂਹ ਵਿੱਚ ਸੁੱਟਦਾ ਪਿਆ ਹੈ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਰਾਜੇ ਨੇ ਕਿਹਾ, ਉਹਨੂੰ ਮੈਂ ਸਮਝਦਾ ਸੀ ਕਿ ਉਹ ਤਿੱਖਣ ਬੁੱਧੀ ਵਾਲਾ ਹੈ, ਪਰ ਉਹਨੇ ਤਾਂ ਛਲ ਕਪਟ ਕੀਤਾ ਹੈ, ਉਹਨੂੰ ਬੁਲਾ ਕੇ ਲੈ ਕੇ ਆਓ। ਉਹਨੂੰ ਬੁਲਾਇਆ ਗਿਆ ਤੇ ਉਹਨੂੰ ਕਹਿੰਦੇ ਕਿ ਰਾਜਾ ਕਹਿੰਦਾ ਸੀ, ਤੂੰ ਮੇਰੇ ਨਾਲ ਛਲ ਕਪਟ ਕੀਤਾ ਹੈ, ਮੈਂ ਤੈਨੂੰ ਕਿਹਾ ਸੀ ਜਿੰਨਾ ਚਿਰ ਤੂੰ ਮੇਰਾ ਮੂੰਹ ਸੌ ਵਾਰ ਨਹੀਂ ਵੇਖ ਲੈਂਦਾ, ਓਨਾ ਚਿਰ ਤੂੰ ਇਹ ਗੱਲ ਕਿਸੇ ਨੂੰ ਨਹੀਂ ਦੱਸੇਂਗਾ, ਪਰ ਤੂੰ ਤਾਂ ਸਾਰੀ ਗੱਲ ਦੱਸ ਦਿੱਤੀ। ਉਹਨੇ ਕਿਹਾ, ਨਹੀਂ ਰਾਜਨ, ਮੈਂ ਤੇਰਾ ਮੁਖ ਸੌ ਵਾਰ ਵੇਖ ਕੇ ਫਿਰ ਇਸ ਨੂੰ ਪ੍ਰਸ਼ਨਾਂ ਦੇ ਹੱਲ ਦੱਸੇ ਸਨ। ਰਾਜਨ ਨੇ ਕਿਹਾ, ਕਿਵੇਂ? ਉਸਨੇ ਕਿਹਾ, ਸੋਨੇ ਦੀਆਂ ਮੋਹਰਾਂ ਰਾਜੇ ਦੇ ਸਾਹਮਣੇ ਕੱਢ ਕੇ ਰੱਖ ਦਿੱਤੀਆਂ ਤੇ ਕਹਿੰਦਾ, ਵੇਖੋ ਰਾਜਨ, ਇਹ ਤੁਹਾਡਾ ਮੁਖ ਹੈ, ਇਹਨਾਂ ਨੂੰ ਤੱਕ ਕੇ ਹੀ ਮੈਂ ਇਹਨੂੰ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਰਾਜਾ ਹੋਰ ਜ਼ਿਆਦਾ ਪਰੇਸ਼ਾਨ ਤੇ ਪ੍ਰਸੰਨ ਵੀ ਹੋਇਆ। ਉਸਨੇ ਕਿਹਾ, ਆਪਣੇ ਘਰ ਦੀ ਗਰੀਬੀ ਵੀ ਦੂਰ ਕਰ ਲਈ। ਰਾਜੇ ਨੇ ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਤੇ ਉਹਨੂੰ ਆਪਣੇ ਜਿੱਥੇ ਸੈਨਿਕ ਸਨ ਉਹਦਾ ਇੱਕ ਅਹੁਦਾ ਵੀ ਦਿੱਤਾ। ਸਮੇਂ-ਸਮੇਂ ਤੇ ਰਾਜਾ ਉਸ ਤੋਂ ਸਲਾਹਾਂ ਵੀ ਲੈਂਦਾ। ਕਹਿੰਦੇ ਕਿ ਹੁਣ ਪੈਸਾ ਟਕਾ ਲੈ ਕੇ ਘਰ ਗਿਆ ਤੇ ਉਹਦੀ ਘਰਵਾਲੀ ਹਮੇਸ਼ਾ ਕਿਹਾ ਕਰਦੀ ਸੀ, ਕਿੰਨਾ ਚਿਰ ਗਰੀਬੀ 'ਚ ਆਪਾਂ ਸਮਾਂ ਕੱਢਾਂਗੇ, ਤੈਨੂੰ ਜੋ ਜੁੜਦਾ ਹੈ ਉਹਦੇ ਨਾਲ ਦੋ ਤਿੰਨ ਦਿਨ ਦਾ ਹੀ ਰਾਸ਼ਨ ਬਣਦਾ ਹੈ ਤੇ ਕੁਝ ਤੂੰ ਲੋਕਾਂ ਨੂੰ ਦਾਨ ਪੁੰਨ ਕਰ ਆਉਂਦਾ ਹੈ। ਸਮੇਂ-ਸਮੇਂ ਤੇ ਰਾਜਾ ਉਹਦੇ ਸਲਾਹਾਂ ਲੈਂਦਾ। ਕਹਿੰਦੇ ਕਿ ਹੁਣ ਉਹ ਪੈਸਾ ਟਕਾ ਲੈ ਕੇ ਘਰ ਗਿਆ ਤੇ ਉਹਦੀ ਘਰਵਾਲੀ ਬਹੁਤ ਖੁਸ਼ ਹੋ ਗਈ ਤੇ ਜਾ ਕੇ ਕਹਿੰਦਾ ਕਿ ਭਾਗਵਾਨੇ, ਜੋ ਖੂਹ ਵਿੱਚ ਸੁੱਟਦਾ ਪਿਆ ਹਾਂ, ਇੱਕ ਦਿਨ ਇੰਨਾ ਹੀ ਹੋ ਕੇ ਆਵੇਗਾ ਕਿ ਸਾਰੇ ਦੁੱਖ ਦੂਰ ਹੋ ਜਾਣਗੇ। ਉਹ ਅਸੀਸਾਂ ਦੀ ਪੰਡ ਇਕੱਠੀ ਹੋ ਰਹੀ ਹੈ। ਉਹਨੇ ਇਹ ਕਹਿ ਦਿਆ ਕਰਨਾ ਤੇ ਨਾਲ ਹੀ ਉਹਨੇ ਕਿਹਾ ਕਰਨਾ, ਭਾਗਵਾਨੇ, ਉਹ ਅਸੀਸਾਂ ਦੀ ਇੰਨੀ ਵੱਡੀ ਹੋ ਕੇ ਜ਼ਿੰਦਗੀ ਵਿੱਚ ਆਵੇਗੀ ਕਿ ਸਾਰੇ ਦੁੱਖ ਦੂਰ ਹੋ ਜਾਣਗੇ। ਕਹਿੰਦੇ ਕਿ ਹੁਣ ਕਿਸੇ ਨੂੰ ਵੀ ਉਹਨੂੰ ਮਿਲਿਆ ਕਰਨਾ ਤੇ ਉਹੀ ਚਾਰ ਰੁਪਏ ਦਾ ਜ਼ਿਕਰ ਕਰਿਆ ਕਰਨਾ। ਉਹਨੇ ਕਿਹਾ ਕਰਨਾ ਕਿ ਜਿਹੜਾ ਚੌਥਾ ਰੁਪਿਆ ਹੈ ਉਹ ਖੂਹ 'ਚ ਸੁੱਟਦਾ ਹੈ, ਉਹਨੇ ਮੇਰੇ ਭਾਗ ਬਦਲ ਦਿੱਤੇ ਹਨ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਅਸੀਂ ਵੀ ਦਾਨ ਪੁੰਨ ਕਰਾਂਗੇ, ਪਰਮਾਤਮਾ ਸਾਡੀ ਵੀ ਕਿਸਮਤ ਜ਼ਰੂਰ ਬਦਲ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।